ਲਓ ਵੀ ਦੋਸਤੋ, ਮੈਂ ਤੁਹਾਡਾ ਆਪਣਾ ਬੂਟਾ ਗ਼ੁਲਾਮੀ ਵਾਲਾ, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਤੋਂ ਅਕਸਰ ਤੁਹਾਨੂੰ ਕਿਸੇ ਨਾ ਕਿਸੇ ਖਾਸ ਸ਼ਖਸੀਅਤ ਦੇ ਨਾਲ ਮਿਲਾਉਂਦਾ ਰਹਿੰਦਾ, ਜਿਹੜੇ ਪੰਜਾਬੀ ਸੱਭਿਆਚਾਰ ਵਿਰਸੇ ਜਾਂ ਪੰਜਾਬੀ ਮਾਂ ਬੋਲੀ ਦੀ ਗੱਲ ਕਰਦੇ ਨੇ। ਅੱਜ ਮੈਂ ਪਹੁੰਚਿਆ ਪਟਿਆਲਾ ਦੇ ਵਿੱਚ, ਤੇ ਪਟਿਆਲਾ ਦੇ ਵਿੱਚ ਇੱਕ ਸਰਕਾਰੀ ਅਧਿਆਪਕਾ ਦੇ ਨਾਲ ਨਾਲ ਲੇਖਕ ਵੀ ਹੈ, ਤੇ ਨਾਂ ਉਹ ਆਪਣਾ ਆਪ ਹੀ ਦੱਸਣਗੇ। ਆਓ ਮਿਲਾਉਣੇ ਆਂ ਉਹਨਾਂ ਦੇ ਨਾਲ। ਮੈਡਮ ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਸਾਰਿਆਂ ਤੋਂ ਪਹਿਲਾਂ ਤੁਸੀਂ ਆਪਦਾ ਨਾਂ ਸਾਡੇ ਵੇਖਣ ਵਾਲਿਆਂ ਨੂੰ, ਸੁਣਨ ਵਾਲਿਆਂ ਨੂੰ ਆਪਦਾ ਨਾਂ ਪਹਿਲਾਂ ਜ਼ਰੂਰ ਦੱਸੋ ਜੀ।
ਹਾਂਜੀ, ਵੇਖਣ ਵਾਲੇ ਸਾਰੇ ਵੀਰਾਂ ਭੈਣਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਮੈਂ ਬਲਵਿੰਦਰ ਕੌਰ ਥਿੰਦ, ਪਟਿਆਲਾ ਤੋਂ।
ਤੇ ਸਰਦਾਰ ਜੀ ਦਾ ਨਾਂ ਵੀ ਪਹਿਲਾਂ ਦੱਸ ਹੀ ਦਈਏ, ਵੀ ਗੁੱਸੇ ਨਾ ਹੋ ਜਾਣ ਕਿਤੇ ਕਿ ਸਾਡਾ ਨਾਂ ਲਿਆ ਹੀ ਨਹੀਂ।
ਹਾਂਜੀ, ਹਾਂਜੀ। ਹਾਂਜੀ, ਮੇਰੇ ਪਤੀ ਦੇਵ ਦਾ ਨਾਮ ਹੈ ਸਰਦਾਰ ਅਜੈਬ ਸਿੰਘ ਸਰੋਆ, ਇਹ ਪਿੰਡ ਘੁੰਡਰ ਤੋਂ।
ਵਾਹ ਜੀ ਵਾਹ। ਤੇ ਬੜਾ ਵਧੀਆ ਅੱਜ ਲੱਗਾ ਜੀ ਤੁਹਾਡੇ ਘਰੇ ਆ ਕੇ, ਤੁਹਾਨੂੰ ਮਿਲ ਕੇ, ਤੇ ਆਪਾਂ ਜਿਹੜੀਆਂ ਗੱਲਾਂ ਬਾਤਾਂ 10 ਮਿੰਟ ਕਰਨੀਆਂ ਨੇ। ਤੇ ਮੈਂ ਪਹਿਲਾ ਸਵਾਲ ਇਹੋ ਹੀ ਆ ਮੇਰਾ ਕਿ ਥੋੜ੍ਹਾ ਜਿਹਾ ਆਪਣੇ ਪਰਿਵਾਰ ਬਾਰੇ ਜ਼ਰੂਰ ਦੱਸ ਦਿਓ।
ਹਾਂਜੀ, ਪਰਿਵਾਰ ਵਿੱਚ ਜੀ ਮੈਂ, ਮੇਰੇ ਪਤੀ ਦੇਵ ਤੇ ਮੇਰੇ ਦੋ ਬੱਚੇ ਆ। ਬੇਟੀ ਹਰਮਨਜੋਤ ਕੌਰ, ਜੋ ਅੱਜ ਕੱਲ੍ਹ ਕੈਨੇਡਾ ਵਿਖੇ ਆ।
ਵਾਹ ਜੀ ਵਾਹ।
ਤੇ ਬੇਟਾ ਪਲੱਸ 1 ਕਰ ਰਿਹਾ ਇੱਥੇ।
ਵਾਹ ਜੀ ਵਾਹ।
ਹਾਂਜੀ, ਸਿਦਕ ਸਿੰਘ।
ਬਹੁਤ ਵਧੀਆ।
ਤੇ ਨਾਲ ਮੇਰੇ ਇੱਕ ਸਾਸੂ ਮਾਂ।
ਅੱਛਾ, ਅੱਛਾ, ਨਹੀਂ, ਉਹ ਉਹਨਾਂ ਦਾ ਜ਼ਰੂਰੀ ਆ। ਬਿਲਕੁਲ, ਬਿਲਕੁਲ। ਉਹ ਵੱਡਿਆਂ ਦਾ ਜਿਹੜਾ ਉਹ ਪਹਿਲਾਂ ਸਤਿਕਾਰ ਆਪਣਾ ਕਰਨਾ ਬਣਦਾ। ਤੇ ਮੈਂ ਅਕਸਰ ਜਾਂਦਾ ਰਹਿੰਦਾ ਜਦੋਂ ਇੰਟਰਵਿਊ ਕਰਨ, ਤੇ ਕਈ ਮੈਂ ਵੇਖੇ ਨੇ ਕਿ ਅਧਿਆਪਕ ਹੋਣ ਦੇ ਨਾਲ ਨਾਲ ਉਹ ਲੇਖਕ ਜ਼ਰੂਰ ਨੇ। ਅੱਜ ਕੱਲ੍ਹ ਬਹੁਤ ਜ਼ਿਆਦਾ ਇਹੋ ਹੀ ਰੁਝਾਨ ਆ, ਫੇਸਬੁੱਕ ਤੇ ਜਿੰਨੀਆਂ ਵੀ ਲੇਖਿਕਾਵਾਂ ਨੇ, ਉਹ ਅੱਧੀਆਂ ਤਾਂ ਅਧਿਆਪਕ ਹੀ ਨੇ।
ਹਾਂਜੀ।
ਤੇ ਇਹ ਤੁਸੀਂ ਕਿਵੇਂ ਅਧਿਆਪਕ ਹੋਣ ਦੇ ਨਾਲ ਨਾਲ ਤੁਸੀਂ ਇਹ ਕਿਵੇਂ ਸੋਚ ਲਿਆ ਕਿ ਮੈਂ ਇਹ ਕਵਿਤਾ ਲਿਖਾਂ, ਮੈਂ ਸਾਹਿਤ ਲਿਖਾਂ, ਮੈਂ ਗੀਤ ਲਿਖਾਂ, ਇੱਧਰ ਕਿਵੇਂ ਆ ਗਏ ਤੁਸੀਂ?
ਇਹ ਵੀਰ ਜੀ ਕੁਦਰਤੀ ਤੌਰ ਤੇ ਹੀ ਹੁੰਦਾ ਕਿ ਜਿਵੇਂ ਬਚਪਨ ਤੋਂ ਹੀ ਥੋੜ੍ਹਾ ਮਨ ਵਿੱਚ ਆ ਗਿਆ, ਜਿਵੇਂ ਆਪਾਂ ਤੁਕਬੰਦੀ ਜਿਹੀ ਕਰਨੀ ਜਾਂ ਅੱਖਰਾਂ ਦਾ ਮੇਲ ਕਰੀ ਜਾਣਾ ਅੱਗੇ ਅੱਗੇ।
ਬਿਲਕੁਲ।
ਸ਼ਬਦ ਲੜੀਆਂ ਬਣਾਉਣੀਆਂ। ਅੱਛਾ। ਉਹਨਾਂ ਤੋਂ ਹੀ ਇਹ ਸ਼ੌਕ ਪੈ ਗਿਆ। ਸਕੂਲ ਵਿੱਚ ਛੋਟੀਆਂ ਛੋਟੀਆਂ ਜਿਵੇਂ ਜੋੜ ਕੇ ਸ਼ਬਦ ਲੜੀਆਂ ਬਣਾ ਕੇ ਕੋਈ ਛੋਟੀ ਜਿਹੀ ਕਵਿਤਾ ਬਣਾ ਲੈਣੀ, ਬਸ ਇਹ ਸ਼ੌਕ।
ਪਹਿਲਾਂ ਤੁਸੀਂ ਅਧਿਆਪਕ ਬਣੇ ਸੀ ਕਿ ਪਹਿਲਾਂ ਤੁਸੀਂ ਲੇਖਕ ਬਣੇ ਸੀ?
ਲੇਖਕ ਦੇ ਤੌਰ ਤੇ ਲਿਖਣਾ ਤਾਂ ਮੈਂ ਥੋੜ੍ਹੀ ਦੇਰ ਤੋਂ ਹੀ ਸ਼ੁਰੂ ਕੀਤਾ। ਅਧਿਆਪਕ ਪਹਿਲਾਂ ਬਣੀ ਆ, ਪਰ ਸ਼ੌਕ ਬਚਪਨ ਤੋਂ ਹੀ, ਸਕੂਲ ਟਾਈਮ ਤੋਂ ਸ਼ੁਰੂ ਹੋ ਗਿਆ ਸੀ।
ਅੱਛਾ, ਉਹ ਜਦੋਂ ਸਕੂਲ ਦੇ ਵਿੱਚ ਸਾਹਿਤ ਸਭਾਵਾਂ ਲੱਗਣੀਆਂ, ਅੱਜ ਕੱਲ੍ਹ ਤਾਂ ਸ਼ਾਇਦ ਉਹ ਬੰਦ ਨੇ ਮੇਰੇ ਖਿਆਲ ਹੁਣ। ਹਾਂਜੀ। ਤੇ ਉਦੋਂ ਜਿਹੜੀਆਂ ਸ਼ਨੀਵਾਰ ਸਾਹਿਤ ਸਭਾ ਲੱਗਣੀ।
ਹਾਂਜੀ, ਉਸ ਟਾਈਮ ਥੋੜ੍ਹਾ ਥੋੜ੍ਹਾ ਦੇਖ ਕੇ ਸ਼ੌਕ ਹੋਣਾ। ਤੇ ਜਿਵੇਂ ਕੋਈ ਖਾਸ ਪ੍ਰੋਗਰਾਮ ਹੋਣਾ, 15 ਅਗਸਤ ਹੋਣੀ, ਤਾਂ ਇਹ ਮਨ ਚ ਆਉਣਾ ਵੀ ਹਾਂ, ਝੰਡੇ ਬਾਰੇ ਚੱਲ ਲਿਖੀਏ, ਆਪਾਂ ਵੀ ਝੰਡੇ ਬਾਰੇ ਕੁਝ ਲਿਖ ਲਈਏ, ਕੁਝ ਏਦਾਂ ਦੀਆਂ ਛੋਟੀਆਂ ਛੋਟੀਆਂ ਲਿਖਣੀਆਂ।
ਸ਼ਨੀਵਾਰ ਨਾ ਜਵਾਕਾਂ ਨੂੰ ਉਤਸ਼ਾਹ ਹੋ ਜਾਂਦਾ ਸੀ ਕਿ ਕੋਈ ਨਾ ਕੋਈ ਚੀਜ਼ ਜੇ ਉਹਨੇ ਬੋਲਣੀ ਹੈ ਤੇ ਮੈਂ ਵੀ ਬੋਲਾਂ।
ਹਾਂਜੀ, ਹਾਂਜੀ।
ਹੈ ਨਾ? ਹਾਂਜੀ। ਇਹ ਹੋ ਜਾਂਦਾ ਸੀ, ਤਾਂ ਕਰਕੇ ਉਦੋਂ ਦੇ ਜਿਹੜੇ ਨਾ ਲੇਖਕ, ਅਸੀਂ ਤਾਂ ਉਦੋਂ ਦੇ ਲੇਖਕ ਬਣੇ ਆ।
تے تسیں وی کہیا کہ شوق تہانوں اودوں توں ہی سی۔ تے اج تک فیر کی کی لکھیا تسیں؟
اج تک بس کویتاواں لکھیاں، کجھ گیت لکھے آ، شبد، جو بس اک وار جو من وچ آ جائے۔
اوہ لکھ لئی دا۔
گیت ہووے یا کویتا، جو وی من دے اندر چل گیا، اچھا۔ اوہنوں بس ساکار روپ کر کے چھڈنا۔
تے اوہ فیر اپنے سنن والیاں نوں آپاں، تہاڈی کتاب آئی آ، ولولیاں دی دنیا۔ دوستو، مترو، میرے ساتھیو، آہ ایہناں دی کتاب جیہڑی اے، ایہہ ولولیاں دی دنیا، تھوڑا چر ہی ہویا ایہنوں آئی نوں۔ تے ایہدے بارے چلو پہلاں تسیں دس دیو وی ایہدا چھپن دا کنا کو، تسیں ایہنوں کیویں ایہہ چھپائی، تھوڑا جیہا دس دیو ساڈے سنکھیپ دے وچ۔
ہاں جی، ایہہ ولولیاں دی دنیا نوں ایہدے مول روپ تک لیاؤن لئی مینوں کافی جدوجہد کرنی پئی، بالکل۔ کیونکہ جدوں میں ایہنوں چھپاؤن بارے سوچیا، ہلے ایہدی سودھ کرن لئی کسے کول بھیجی سی، نال دی نال کرونا آ گیا۔ اچھا۔ تاں کرونا کال وچ بس فیر جتھے کم رکیا سی، اوتھے ہی رک گیا۔ فیر کھرڑا میرے کول آ گیا، فیر اپنی کجھ انگہلی ہو جاندی آ، ہاں۔ دبیا گیا کم۔ بالکل۔ فیر اوہ دو چار سودھ ہوندی آ، تاں اوہدے نال تھوڑا کافی وقفہ پیندا رہیا۔ کردے کراندے نوں 2-3 سال the time نکل گیا۔
نالے ایہہ پتا گل کی آ، ایہہ ویکھن نوں ایں لگدی کہ ایہہ کتاب بن گئی، پر جیہڑا ایہدا پچھلا حساب کتاب اے، جیویں فلماں بندیاں نا، فلم تے 2.75 گھنٹے دی بن گئی، ہاں جی۔ پر اوہ بندی 4-5 سالاں چ۔
ہاں جی، ہاں جی۔
تے ایہو ہی ایہہ کتاب دا اے کہ کتاب تے سماں بڑا لگدا اے۔ تے میں کہاں گا کہ ساڈے سنن والیاں نوں ایہدے وچوں اک کویتا جیہڑی تہاڈے دل نوں چنگی لگی، اوہ کڈھو تے کویتا سانجھی کرو ساڈے ویکھن والیاں نال، سنن والیاں نال، جیہڑی تہاڈے دل نوں چنگی لگدی اے، اوہ کویتا ضرور سناؤ سانوں۔
ہاں جی، میں جیویں دیکھدے آں آپاں کہ پنجاب دے حالات دن ب دن ماڑے ہوندے جا رہے آ، کتے نشے آ، کتے مار دھاڑ آ، کچھ آ، تاں اوہدے سبندھ وچ ہی کچھ میں کئی سال ہو گئے اودوں ہی لکھیا سی، پر جو کویتاواں ہوندیاں، اوہ ہر سمیں نال ڈھک جاندیاں۔
بالکل جی۔
اوہ کدے وی پرانیاں نہیں ہوندیاں۔
بالکل، بالکل، پرانیاں نہیں ہوندیاں۔
ہاں جی، تاں کویتا ہے جی ਪੰਜਾਬ ਸਿਆਂ।
اچھا جی۔
ਉਦਾਸ ਨਾ ਹੋ ਪੰਜਾਬ ਸਿਆਂ, ਚੰਗੇ ਮਾੜੇ ਦਿਨ ਤਾਂ ਆਉਂਦੇ ਜਾਂਦੇ ਹੀ ਰਹਿੰਦੇ ਨੇ।
ਰਹਿੰਦੇ ਨੇ, ਬਿਲਕੁਲ।
ਪਤਾ ਹੈ ਤੈਨੂੰ ਕਿ ਵਕਤ ਕਦੇ ਇੱਕੋ ਜਿਹਾ ਨਹੀਂ ਰਹਿੰਦਾ।
ਬਿਲਕੁਲ।
ਬਹੁਤ ਰੰਗ ਢੰਗ ਦੇਖੇ ਨੇ ਬਦਲਦੇ ਸਮੇਂ ਦੇ ਸਿਰ ਉੱਤੇ। ਅੱਛਾ। ਕਦੇ 47 ਤੇ ਕਦੇ 84 ਦਾ ਕਹਿਰ। ਵਾਹ। ਹਰ ਵਾਰ ਝੱਲਿਆ ਬੜਾ ਦੁੱਖ। ਅੱਛਾ। ਤੇ ਫੇਰ ਕਰ ਕੇ ਵੱਡਾ ਜੇਰਾ, ਜ਼ਖ਼ਮਾਂ ਨੂੰ ਸਹਿਲਾਉਂਦਾ ਹੋਇਆ ਤਕੜਾ ਹੋ ਉੱਠਿਆ ਤੂੰ ਫੇਰ। ਬੜਾ ਹਿੰਮਤੀ, ਦਲੇਰ ਤੇ ਵੱਡੇ ਜਿਗਰੇ ਵਾਲਾ ਐ ਤੂੰ। ਤੇਰੇ ਸਾਹਮਣੇ ਤਾਂ ਹਰ ਮੁਸ਼ਕਿਲ ਮੰਨਦੀ ਹੈ ਹਾਰ ਅੰਤ ਨੂੰ। ਕਈ ਵਾਰ ਆਉਂਦੇ ਨੇ ਤੂਫਾਨ, ਜਿਹੜੇ ਲੱਗਦੇ ਨੇ ਨੀਹਾਂ ਨੂੰ ਹਿਲਾਈ ਜਾਂਦੇ ਨੇ। ਵਾਹ। ਪਰ ਘਾਬਰੀਂ ਨਾ, ਇਹ ਤਾਂ ਆਪਣਾ ਪੂਰਾ ਜ਼ੋਰ ਅਜ਼ਮਾਈ ਜਾਂਦੇ ਨੇ।
ਬਿਲਕੁਲ।
ਨਹੀਂ ਹੋਣਾ ਇੰਨਾ ਕਾਮਯਾਬ, ਨਹੀਂ ਹੋਣਾ ਇੰਨਾ ਕਾਮਯਾਬ, ਸਦਾ ਬਣੀ ਰਹਿਣੀ ਤੇਰੀ ਆਬ, ਭਾਵੇਂ ਕਿੰਨੇ ਈ ਇਹ ਜਾਲ ਫੈਲਾਈ ਜਾਂਦੇ ਨੇ। ਹਾਂ ਜੀ।
ਤੇ ਬਹੁਤ ਵਧੀਆ ਤੁਸੀਂ ਇਹਦੇ ਵਿੱਚ ਪੰਜਾਬ ਦਾ ਜ਼ਿਕਰ ਕੀਤਾ ਐ, ਅਜ ਦੇ ਹਾਲਾਤਾਂ ਦਾ ਜ਼ਿਕਰ ਕੀਤਾ ਐ, ਨਸ਼ਿਆਂ ਦਾ ਜ਼ਿਕਰ ਕੀਤਾ ਐ, ਮਾਰ ਧਾੜ ਦਾ ਜਿਹੜਾ ਉਹ ਤੁਸੀਂ ਜ਼ਿਕਰ ਕੀਤਾ ਐ। ਤੇ ਮੈਂ ਅਕਸਰ ਈ ਲੇਖਕਾਂ ਨੂੰ ਮਿਲਦਾ ਰਹਿੰਦਾ ਤੇ ਮੈਂ ਉਹਨਾਂ ਨੂੰ ਕਹਿਨਾ ਹੁੰਦਾ, ਯਾਰ, ਪਿਆਰ ਮੁਹੱਬਤ ਥੋੜ੍ਹਾ ਜਿਹਾ ਘੱਟ ਲਿਖ ਲਿਆ ਕਰੋ ਤੇ ਜਿਹੜੇ ਵਿਸ਼ੇ ਨੇ ਅੱਜ ਕੱਲ੍ਹ, ਜਿਹੜੇ ਚੁੱਕਣ ਵਾਲੇ ਵਿਸ਼ੇ ਹੁੰਦੇ ਨੇ, ਨਸ਼ਿਆਂ ਦਾ ਬੜਾ ਬੋਲਬਾਲਾ ਐ, ਮਾਰ ਧਾੜ ਦਾ ਬੜਾ ਬੋਲਬਾਲਾ ਐ, ਹੋਰ ਬੜੇ ਵਿਸ਼ੇ ਨੇ ਪੰਜਾਬ ਦੇ ਵਿੱਚ, ਉਹਨਾਂ ਤੇ ਜ਼ਿਆਦਾ ਲਿਖਿਆ ਕਰੋ। ਇਹ ਨਹੀਂ ਕਿ ਤੁਸੀਂ ਐਵੇਂ ਕੁੜੀਆਂ ਤੇ ਮੁੰਡਿਆਂ ਤੇ ਉਹੀ ਹੀ ਕਵਿਤਾ ਲਿਖਣੀਆਂ ਨੇ। ਲਿਖੋ ਜ਼ਰੂਰ, ਪਰ ਉਹ ਵੀ ਦਾਇਰੇ 'ਚ ਰਹਿ ਕੇ ਲਿਖਿਆ ਕਰੋ। ਤੇ ਮੈਡਮ ਨੇ ਬੜੀ ਵਧੀਆ ਕਵਿਤਾ ਪੰਜਾਬ ਸਿਆਂ ਸਾਨੂੰ ਸੁਣਾਈ ਐ। ਤੇ ਅਗਲਾ ਸਵਾਲ ਪੁੱਛਦੇ ਆਂ ਥਿੰਦ ਜੀ ਤੋਂ ਕਿ ਤੁਸੀਂ ਸਕੂਲ ਵੀ ਜਾਂਦੇ ਜੇ, ਹਾਂ ਜੀ। ਤੜਕੇ ਉੱਠਦੇ ਵੀ ਹੋਵੋਗੇ, ਜਾਣ ਲੱਗਿਆਂ 7:45 ਸਕੂਲ ਵੀ ਪਹੁੰਚਣਾ ਹੁੰਦਾ ਐ।
ਹਾਂ ਜੀ, ਹਾਂ ਜੀ।
ਉੱਥੇ ਜਾ ਕੇ ਤੁਸੀਂ ਬੱਚਿਆਂ ਨਾਲ ਵੀ ਦੋ ਦੋ ਚਾਰ ਚਾਰ ਹੁੰਦੇ ਜੇ, ਹੈ ਨਾ?
ਹਾਂ ਜੀ।
ਉਸ ਤੋਂ ਬਾਅਦ ਫੇਰ ਤੁਸੀਂ ਘਰੇ ਆ ਕੇ ਫੇਰ ਕੰਮ ਕਰਦੇ ਜੇ, ਤੇ ਲਿਖਣ ਦਾ ਟਾਈਮ ਫੇਰ ਕਦੋਂ ਕੱਢਦੇ ਜੇ?
ਬਸ ਲਿਖਣ ਦਾ ਟਾਈਮ ਤਾਂ ਟਾਈਮ ਵਿੱਚ ਟਾਈਮ। ਅੱਛਾ। ਜਦੋਂ ਵੀ ਟਾਈਮ ਮਿਲ ਜਵੇ। ਇਹ 'ਚ ਇੱਕ ਗੁਸਤਾਖੀ ਵੀ ਹੋਏਗੀ ਕਿ ਮੇਰੀ ਆਦਤ ਹੈ ਕਿ ਜਿਵੇਂ ਹੁਣ ਜੇ ਮੈਂ ਸਕੂਲ 'ਚ ਆਂ, ਜੇ ਮੇਰੇ ਦਿਮਾਗ 'ਚ ਕੁਛ ਆ ਗਿਆ ਤਾਂ ਮੇਰੇ ਬੱਚੇ ਆਪਣਾ ਕੰਮ ਕਰ ਰਹੇ ਆ, ਉਹ ਉਹਨਾਂ ਨੂੰ ਮੈਂ ਕੰਮ ਦਿੱਤਾ ਹੋਇਆ, ਉਹ ਆਪਣਾ ਕਰ ਰਹੇ ਆ, ਉਸ ਟਾਈਮ ਦੇ ਵਿੱਚ ਵਿੱਚ ਦੀ ਮੈਂ ਆਪਣਾ ਦਾਅ ਲਾ ਕੇ ਆਪਣੇ ਜੋ ਚਾਰ ਅੱਖਰ ਮੇਰੇ ਦਿਮਾਗ 'ਚ ਆ ਗਏ, ਉਹ ਮੈਂ ਲਿਖ ਲੈਣੇ ਆ।
ਬਿਲਕੁਲ, ਇਹ ਲਿਖਣ ਦਾ ਦੋਸਤੋ ਕੋਈ ਟਾਈਮ ਨਹੀਂ ਹੁੰਦਾ। ਕਈ ਲੇਖਕ ਮੈਂ ਵੇਖੇ ਨੇ, ਉਹ ਕਹਿੰਦੇ ਨੇ ਕਿ ਮੈਂ ਪਹਾੜਾਂ 'ਚ ਜਾ ਕੇ ਜੀ ਲਿਖਦਾ, ਉੱਥੇ ਇਕਾਂਤ ਹੁੰਦੀ ਐ, ਮੈਂ ਉੱਥੇ ਜਾ ਕੇ ਲਿਖਦਾ। ਪਰ ਲਿਖਣ ਦੀ ਕੋਈ ਸੀਮਾ ਨਹੀਂ ਜੇ, ਲਿਖਣ ਦਾ ਕੋਈ ਟਾਈਮ ਨਹੀਂ ਜੇ। ਲਿਖਣਾ ਤੁਹਾਨੂੰ ਜਿਹੜਾ ਜਦੋਂ ਤੁਹਾਨੂੰ ਉੱਤਰ ਆਇਆ, ਦਿਲ ਦਿਮਾਗ ਚੋਂ ਜਦੋਂ ਤੁਹਾਨੂੰ ਉੱਤਰ ਆਇਆ ਨਾ, ਉਦੋਂ ਹੀ ਤੁਹਾਡੀ ਕਵਿਤਾ ਬਣਨੀ ਐ, ਉਦੋਂ ਹੀ ਤੁਹਾਡਾ ਗੀਤ ਬਣਨਾ ਐ। ਤੇ ਲਿਖਣ ਦਾ ਕੋਈ ਟਾਈਮ ਨਹੀਂ ਜੀ ਹੁੰਦਾ। ਤੇ ਬਿਲਕੁਲ ਕਈ ਵਾਰੀ ਮੈਂ ਆਪਦੀ ਜੇ ਗੱਲ ਕਰਾਂ ਤੇ ਰਾਤ ਨੂੰ 12 ਵਜੇ ਜੇ ਕੋਈ ਗੱਲ ਯਾਦ ਆ ਜਾਏ ਤੇ ਉਹਨੂੰ ਲਿਖਣਾ ਪੈਂਦਾ ਉੱਠ ਕੇ, ਨਹੀਂ ਤਾਂ ਸਵੇਰ ਨੂੰ ਉਹ ਜਿਹੜੀ ਉਹ ਭੁੱਲ ਜਾਂਦੀ ਐ।
ਹਾਂ ਜੀ, ਬਸ ਇਹ ਤਾਂ ਸ਼ਬਦਾਂ ਦਾ ਉਹ ਹੈ, ਦਰਿਆ ਵਗ ਰਿਹਾ ਕਿ ਜੇ ਇਹਦਾ ਰਸਤਾ ਮੁੜ ਗਿਆ ਤਾਂ ਉਹਨੇ ਹੋਰ ਪਾਸੇ ਨੂੰ ਹੀ ਚਲਾ ਜਾਣਾ, ਫਿਰ ਸਾਡੇ ਹੱਥ ਨਹੀਂ ਆਉਣਾ। ਬਿਲਕੁਲ। ਇਸ ਲਈ ਇਹਨੂੰ ਜਦੋਂ ਆਉਂਦੇ ਆ, ਉਦੋਂ ਹੀ ਸਾਂਭਣ ਦੀ ਕੋਸ਼ਿਸ਼ ਕਰੀਦੀ ਆ।
ਬਿਲਕੁਲ ਜੀ, ਸ਼ਬਦ ਜਦੋਂ ਆ ਗਏ, ਉਦੋਂ ਜੇ ਤਾਂ ਤੁਸੀਂ ਉਹਨਾਂ ਨੂੰ ਪਕੜ ਕੇ ਕਾਗਜ਼ ਦੀ ਹਿੱਕ ਤੇ ਝਰੀਟਾਂ ਮਾਰ ਲਈਆਂ, ਤੇ ਫਿਰ ਤਾਂ ਉਹ ਤੁਹਾਡੀ ਕਵਿਤਾ ਬਣ ਜਾਂਦੀ ਏ।
ਹਾਂ ਜੀ, ਹਾਂ।
ਤੇ ਜੇ ਤੁਸੀਂ ਉਹਨਾਂ ਨੂੰ ਛੱਡ ਦਿੱਤਾ ਉੱਥੇ, ਫਿਰ ਉਹ ਤੁਹਾਡੀ ਕਵਿਤਾ ਜਿਹੜੀ ਐ, ਉਹ ਨਹੀਂ ਬਣਦੀ।
ਗਵਾਚ ਹੋ ਜਾਂਦੇ ਆ। ਉਹ ਇੱਕ ਛੂ ਮੰਤਰ ਦੀ ਤਰ੍ਹਾਂ ਜੀ ਆਏ ਸੀ, ਆਪਾਂ ਉਹਨਾਂ ਨੂੰ ਦੇਖਿਆ ਪਰ ਪਤਾ ਨਹੀਂ ਲੱਗਿਆ, ਜੇ ਅਸੀਂ ਉਹਨੂੰ ਨਹੀਂ ਪਕੜਿਆ ਤਾਂ ਹਵਾ 'ਚ ਗਏ।
ਬਿਲਕੁਲ, ਬਿਲਕੁਲ।
ਹਾਂ ਜੀ।
ਤੇ ਤੁਸੀਂ ਸਾਹਿਤ ਸਭਾਵਾਂ 'ਚ ਵੀ ਜਾਂਦੇ ਜੇ, ਤੁਸੀਂ ਫੇਸਬੁੱਕ ਤੇ ਵੀ ਕਵਿਤਾ ਆਪਦੀਆਂ ਪਾਉਂਦੇ ਰਹਿੰਦੇ ਜੇ, ਸੋਸ਼ਲ ਮੀਡੀਆ ਨਾਲ ਵੀ ਜੁੜੇ ਜੇ, ਤੇ ਇਹਦੇ ਵਿੱਚ ਸਾਹਿਤ ਸਭਾਵਾਂ ਦਾ ਕਿੰਨਾ ਕੁ ਰੋਲ ਏ ਲੇਖਕ ਦਾ ਕਿ ਉੱਥੇ ਜਾ ਕੇ ਕੁਝ ਸਿੱਖਣ ਨੂੰ ਮਿਲਦਾ?
ہاں جی، جدوں آپاں ساہت سبھا چ جاندے آں، اوتھے آپاں نوں الگ الگ شخصیتاں توں سنن دا موقع ملدا، الگ الگ طرح دے وچار ملدے آ، الگ الگ طرح دیاں کلا شیلیاں ملدیاں۔ ہاں۔ کوئی گا کے سناؤندا، بالکل۔ کوئی اچی آواز چ بولدا، کوئی ٹکا ٹکا کے بولدا۔
ہاں۔ اوتھوں آپاں نوں بہت کجھ ملدا اے۔
ہاں جی، ہاں۔
ہے نا؟ جیویں اگلے نے کوئی کویتا بول کے سنا تی، کسے نے اوہ گا کے سنا تی، تے تسیں فیر اوتھے کتے ترنم چ وی سنائی اے کہ تسیں بول کے سناؤندے جی؟
میں جی بس دونوں طرح، جدوں میرا تھوڑا من ہووے کہ اج میں ترنم چ گانا، تاں گا وی لیندے آں، آواز چاہے جیویں دی مرضی ہووے۔
نہیں، جے میں ہن ساڈے سروتے وی سنن والے، اوہ مینوں بعد چ سوال کرن گے کہ تسیں ترنم چ نہیں میڈم توں سنیا۔ تے تھوڑا جیہا اک ادھا پیرا ای ترنم چ ضرور سنا دیو۔ کوئی چیز بھاویں تسیں، جیہڑی وی تہانوں چنگی لگدی اے تہاڈے دماغ چ یا تہاڈے کول ایس ٹائم ہیگی آ، اوہ ترنم چ بھاویں تھوڑی جیہی سنا دیو، کوئی نہیں، تے ضرور سناؤ ترنم دے وچ۔
ہاں جی، جیویں آپاں دیکھدے آں کہ اج کل تیاں دا مہینہ چل رہیا۔
ہاں، بالکل، بالکل۔ ساون دا مہینہ چل رہیا، کھیراں پوڑیاں دا مہینہ اے، خوشی دا مہینہ ایہنوں کہندے آ نا۔ تے ایہدے وچ ہو جاوے تے چنگی گل۔
فیر آپاں اج تیاں بارے گل کر لیندے آں۔
بالکل، بالکل کرو جی۔ تیاں دی گل کرنی تاں بڑی ضروری اے، کیونکہ ہن نہ پپل رہ گئے آ، ہاں جی۔ نہ پینگھاں رہ گئیاں تے نہ ای تیاں رہ گئیاں۔
ہاں جی، ہاں۔
تے آپاں لکھن والیاں نے ہالے لکھیا، ایہنوں سنبھالیا ہویا۔ تے ایہہ تے تسیں ضرور سناؤ۔
ہاں جی، بس آپاں تیاں تے جان دی تیاری کرنی اے، ہلے لہنگا لونگا گھگرا لینا۔ اچھا۔ تاں اوہدی ڈیمانڈ رکھدے آں۔
<laughs> چلو ٹھیک اے۔
ہاں جی، گیت اے جی۔ جانا میں تیاں دے وچ۔
واہ واہ۔
جانا میں تیاں دے وچ، گھگرا سوا دے ਵੇ। ہاں۔ سلمے ستارے والا، ہاں، گوٹا لوا دے ਵੇ। ہاں۔ سوہنی تیری نار محرما، ہاں، ٹور بنا دے ਵੇ। سوہنی تیری نار محرما، واہ، ٹور بنا دے ਵੇ۔ جانا ਮੈਂ ਤੀਆਂ ਦੇ ਵਿੱਚ।
واہ، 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 واہ۔ بہت سوہنا، بہت سوہنا۔ سناؤ، سناؤ، اک ہور سناؤ، کوئی گل نہیں، سناؤ۔
کناں نوں جھمکے لے دے، متھے نوں ٹکا کناں ਨੂੰ ਝੁਮਕੇ ਲੈ ਦੇ, ਮੱਥੇ ਨੂੰ ਟਿੱਕਾ ਵੇ।
ٹکا وے۔ واہ، واہ، واہ۔
ਸੋਹਣਾ ਜਿਹਾ ਰੂਪ ਸਜਾਵਾਂ, ਚੰਨ ਲੱਗੇ ਫਿੱਕਾ ਵੇ। ਸੋਹਣੀ ਜਿਹੀ ਇੱਕ ਫੁਲਕਾਰੀ, ਸੋਹਣੀ ਜਿਹੀ ਇੱਕ ਫੁਲਕਾਰੀ ਵੰਗਾਂ ਚੜ੍ਹਾ ਦੇ ਵੇ।
ਵਾਹ ਵਾਹ।
ਸੋਹਣੀ ਤੇਰੀ ਨਾਰ ਮਹਿਰਮਾ ਟੌਰ ਬਣਾ ਦੇ ਵੇ।
ਜਾਣਾ ਮੈਂ ਤੀਆਂ ਦੇ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਧੰਨਵਾਦ ਜੀ, ਧੰਨਵਾਦ ਤੁਹਾਡਾ।
ਸ਼ੁਕਰੀਆ।
ਤੇ ਬੜੀ ਵਧੀਆ ਮੈਡਮ ਨੇ ਤੀਆਂ ਤੇ ਜੇਹੜੀ ਉਹ ਜਾਣ ਦੀ ਗੱਲ ਕੀਤੀ ਏ, ਸਾਉਣ ਮਹੀਨੇ ਤੀਆਂ ਲੱਗਦੀਆਂ। ਦੋਸਤੋ, ਜੇਹੜੇ ਨਵੇਂ ਆ ਉਹਨਾਂ ਨੂੰ ਸ਼ਾਇਦ ਨਹੀਂ ਪਤਾ ਹੋਣਾ ਤੀਆਂ ਦਾ ਵੀ। ਤੇ ਸਾਉਣ ਦੇ ਮਹੀਨੇ ਦੇ ਵਿੱਚ ਅੱਜ ਤੋਂ 40 ਸਾਲ ਪਹਿਲਾਂ, 45 ਸਾਲ ਪਹਿਲਾਂ, 50 ਸਾਲ ਪਹਿਲਾਂ ਤੀਆਂ ਦਾ ਬੜਾ ਰਿਵਾਜ ਹੁੰਦਾ ਸੀ। ਉਦੋਂ ਪਿੱਪਲ ਹੁੰਦੇ ਸੀ, ਬੋਹੜ ਹੁੰਦੇ ਸੀ, ਪੀਂਘਾਂ ਹੁੰਦੀਆਂ ਸੀ ਤੇ ਤੀਆਂ ਹੁੰਦੀਆਂ ਸੀ ਤੇ ਕੁੜੀਆਂ ਹੁੰਦੀਆਂ ਸੀ ਤੇ ਧੀਆਂ ਹੁੰਦੀਆਂ ਸੀ। ਅੱਜ ਉਹ ਥੋੜ੍ਹਾ ਜਿਹਾ ਬਦਲ ਗਿਆ ਸਿਸਟਮ, ਅੱਜ ਉਹ ਨਹੀਂ ਰਹਿ ਗਿਆ।
ਜਿਵੇਂ ਜਿਵੇਂ ਤਰੱਕੀ ਹੋ ਰਹੀ ਆ, ਉਵੇਂ ਉਵੇਂ ਸਾਡੇ ਰੀਤੀ ਰਿਵਾਜ ਖਤਮ ਹੁੰਦੇ ਜਾ ਰਹੇ।
ਮੈਂ ਕਹਿੰਦਾ ਹੁੰਦਾ ਤਰੱਕੀ ਤਾਂ ਕੀਤੀ ਆ, ਜਿਵੇਂ ਜਿਵੇਂ ਲੋਕ ਜ਼ਿਆਦਾ ਪੜ੍ਹਦੇ ਲਿਖਦੇ ਜਾਂਦੇ ਆ ਨਾ, ਉਹ ਆਪਣੇ ਸੱਭਿਆਚਾਰ ਨਾਲੋਂ, ਆਪਣੀ ਪੰਜਾਬੀ ਮਾਂ ਬੋਲੀ ਨਾਲੋਂ ਟੁੱਟਦੇ ਜਾਂਦੇ ਨੇ।
ਹਾਂਜੀ, ਹਾਂ।
ਜਿਵੇਂ ਜਿਵੇਂ ਜ਼ਿਆਦਾ ਲੋਕ ਪੜ੍ਹਦੇ ਜਾਂਦੇ, ਇਹ ਪਤਾ ਨਹੀਂ ਕੀ ਚੱਕਰ ਆ, ਮੈਨੂੰ ਸਮਝ ਨਹੀਂ ਆਇਆ ਅੱਜ ਤੱਕ ਵੀ ਇਹ ਜਦੋਂ ਸਧਾਰਨ ਲੋਕ ਹੁੰਦੇ ਸੀ ਤੇ ਸਾਰਾ ਕੁਝ ਹੀ ਚੱਲਦਾ ਹੁੰਦਾ ਸੀ।
ਆਧੁਨਿਕੀਕਰਨ।
ਹਾਂ।
ਇਹਨੂੰ ਆਧੁਨਿਕੀਕਰਨ ਕਹਿੰਦੇ ਆ, ਪਰ ਆਪਣੇ ਸੱਭਿਆਚਾਰ ਨਾਲੋਂ ਟੁੱਟ ਰਹੇ ਆ।
ਹਾਂ, ਬਿਲਕੁਲ। ਹਾਂਜੀ। ਤੇ ਪੰਜਾਬੀ ਸੱਭਿਆਚਾਰ ਨੂੰ ਸੰਭਾਲਣਾ ਚਾਹੀਦਾ, ਲੇਖਕਾਂ ਨੂੰ ਖਾਸ ਤੌਰ ਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਲਿਖਣੀਆਂ ਚਾਹੀਦੀਆਂ। ਤੇ ਅਗਲਾ ਸਵਾਲ ਮੇਰਾ ਇਹ ਆ ਕਿ ਹੁਣ ਆਪਾਂ ਸਮਾਪਤੀ ਵੱਲ ਵੀ ਵਧਣਾ ਹੈ। ਤੇ ਅਗਲਾ ਮੇਰਾ ਸਵਾਲ ਇਹ ਆ ਕਿ ਤੁਸੀਂ ਸਕੂਲ ਜਦੋਂ ਜਾਂਦੇ ਜੇ, ਉਦੋਂ ਤੁਸੀਂ ਬੱਚਿਆਂ ਨੂੰ ਜਦੋਂ ਪੜ੍ਹਾਉਂਦੇ ਜੇ, ਉਹਨਾਂ ਵਿੱਚ ਤੁਸੀਂ ਕਦੀ ਵੇਖਿਆ ਵੀ ਇਹਦੇ ਵਿੱਚ ਲੇਖਕ ਦੇ ਗੁਣ ਹੈਗੇ ਨੇ, ਮੁੰਡਾ ਇਹ ਬੱਚਾ ਲਿਖ ਸਕਦਾ ਹੈ? ਕੋਈ ਪੋਇਮ ਜਾਂ ਕੋਈ ਕਵਿਤਾ ਕਿਸੇ ਬੱਚੇ ਨੇ ਤੁਹਾਨੂੰ ਲਿਖ ਕੇ ਵਿਖਾਈ ਏ, ਜਾਂ ਤੁਸੀਂ ਉਹਨੂੰ ਕਿਸੇ ਨੂੰ ਕਿਹਾ ਕਿ ਬੱਚਾ ਇਹ ਕਵਿਤਾ ਵੀ ਕਦੀ ਲਿਖਿਆ ਕਰੋ, ਕਹਾਣੀ ਵੀ ਕਦੀ ਲਿਖਿਆ ਕਰੋ, ਕੋਈ ਗੀਤ ਵੀ ਕਦੀ ਲਿਖਿਆ ਕਰੋ?
ਹਾਂਜੀ, ਮੇਰੇ ਕੋਲ ਇੱਕ ਬੇਟੀ ਆਂਦੀ ਸੀ ਪੜ੍ਹਨ, ਉਹ ਲਿਖਦੀ ਸੀ। ਜਿਵੇਂ ਉਹ ਕਈ ਵਾਰੀ ਨਾ, ਮੈਨੂੰ ਵੀ ਆਦਤ ਆ, ਕਈ ਵਾਰੀ ਮੇਰੀ ਆਦਤ ਇਹ ਆ ਕਿ ਕਈ ਵਾਰ ਨਾ ਏਦਾਂ ਹੁੰਦਾ, ਜਿਹੜੀ ਆਪਣੀ ਸਕੂਲ ਡਾਇਰੀ ਹੁੰਦੀ ਹੈ ਨਾ, ਹਾਂ। ਅਧਿਆਪਕ ਡਾਇਰੀ, ਹਾਂ। ਕਈ ਵਾਰੀ ਜੇ ਖਾਲੀ ਪੇਜ ਆ, ਛੁੱਟੀਆਂ ਵਾਲੇ ਪੇਜ ਆ, ਤੇ ਮੇਰਾ ਮਨ ਹੁੰਦਾ ਮੈਂ ਖਾਲੀ ਪੇਜ ਤੇ ਹੀ ਆਪਣੇ ਚਾਰ ਸ਼ਬਦ ਲਿਖ ਦਿਆਂ ਸੋਹਣੀ ਸੋਹਣੀ ਲਿਖਾਈ ਚ। ਅੱਛਾ। ਤਾਂ ਕਈ ਵਾਰੀ ਮੈਂ ਲਿਖਿਆ ਤੇ ਦੇਖ ਲੈਣੇ ਬੱਚਿਆਂ ਨੇ, ਅੱਛਾ। ਮੈਡਮ ਜੀ, ਆਹ ਲਿਖਿਆ ਤੁਸੀਂ। ਅੱਛਾ। ਤੇ ਉਹ ਮੈਨੂੰ ਕਈ ਵਾਰੀ ਲਿਖ ਕੇ ਦਿਖਾਉਂਦੀ ਹੁੰਦੀ ਸੀ, ਕਈ ਸਤਰਾਂ ਨਾ ਉਹਨੇ ਘਰ ਤੋਂ ਲਿਖ ਕੇ ਲਿਆਣੀਆਂ। ਅੱਛਾ। ਮੈਡਮ ਜੀ, ਮੈਂ ਵੀ ਲਿਖਿਆ ਇਹ।
ਵਾਹ, ਵਾਹ।
ਹਾਂਜੀ, ਬਹੁਤ ਸੋਹਣਾ ਲਿਖਦੀ ਸੀ ਉਹ। ਉਹ ਕੁਛ ਕਾਰਨਾਂ ਕਰਕੇ ਉਹ ਸਕੂਲ ਛੱਡ ਕੇ ਹੋਰ ਜਗ੍ਹਾ ਚਲੀ ਗਈ। ਅੱਛਾ। ਤਾਂ ਉਹ ਲਿਖ ਕੇ ਦਿਖਾਉਂਦੀ ਹੁੰਦੀ ਸੀ ਮੇਰੇ ਕੋਲ।
ਬਿਲਕੁਲ, ਤੁਹਾਡਾ ਬੱਚਿਆਂ ਨਾਲ ਤੁਹਾਡਾ ਪਿਆਰ ਬਹੁਤ ਜ਼ਰੂਰੀ ਆ। ਬੱਚਿਆਂ ਨੂੰ ਤੁਸੀਂ ਪੜ੍ਹਾਉਣ ਦੇ ਨਾਲ ਨਾਲ ਉਹਨਾਂ ਨੂੰ ਇਹੋ ਜਿਹੀਆਂ ਵੀ ਸਿੱਖਿਆਵਾਂ ਤੁਸੀਂ ਦਿੰਦੇ ਜੇ, ਦੇਣੀਆਂ ਚਾਹੀਦੀਆਂ। ਤੇ ਹੋਰ ਕੋਈ ਗੱਲ ਤੁਸੀਂ ਕਰਨੀ ਹੋਵੇ, ਜੋ ਮੈਥੋਂ ਕੋਈ ਸਵਾਲ ਰਹਿ ਗਿਆ ਹੋਵੇ, ਕਈ ਵਾਰੀ ਮੇਰੇ ਦਿਮਾਗ 'ਚ ਸਵਾਲ ਨਹੀਂ ਆਉਂਦਾ, ਤੁਸੀਂ ਉਹ ਗੱਲ ਕਹਿਣੀ ਹੋਵੇ ਤੇ ਤੁਸੀਂ ਆਪਦਾ ਖੁੱਲ੍ਹ ਕੇ ਕਹਿ ਸਕਦੇ ਜੇ, ਲੇਖਣੀ ਬਾਰੇ ਤੇ ਲਿਖਣ ਲਿਖਾਉਣ ਬਾਰੇ, ਕਿਤਾਬ ਬਾਰੇ ਜਾਂ ਕੋਈ ਕਿਸੇ ਹੋਰ ਗੀਤ ਗਜ਼ਲ ਬਾਰੇ ਤੁਸੀਂ ਕਹਿਣੀ ਤੇ ਜੋ ਮਰਜ਼ੀ ਤੁਸੀਂ ਕਹਿ ਸਕਦੇ ਜੇ। ਹੁਣ ਆਪਣੇ ਕੋਲੇ 2 ਮਿੰਟ ਹੈਗੇ ਆ।
ਤਾਂ ਇਹ ਆ ਕਿ ਜੇ ਆਪਾਂ ਲਿਖਦੇ ਆਂ ਤਾਂ ਆਪਾਂ ਨੂੰ ਉਹ ਗੱਲਾਂ ਲਿਖਣੀਆਂ ਚਾਹੀਦੀਆਂ ਜਿਹਨੂੰ ਸਭ ਪੜ੍ਹ ਸਕਣ।
ਬਿਲਕੁਲ।
ਪੜ੍ਹ ਸਕਣ, ਦੂਸਰੇ ਨੂੰ ਬੋਲ ਕੇ ਸੁਣਾ ਸਕਣ। ਇਹ ਨਾ ਹੋਵੇ ਕਿ ਆਪਾਂ ਲਿਖਿਆ, ਦੂਜਾ ਜਣਾ ਪੜ੍ਹ ਕੇ ਚੁੱਪ ਕਰਕੇ ਉਹਦਾ ਮਜ਼ਾ ਲਏ। ਬਿਲਕੁਲ। ਕਿਉਂਕਿ ਉਹ ਗੱਲ ਐਸੀ ਹੋਊਗੀ ਜਿਹੜੀ ਉਹ ਦੂਸਰੇ ਨੂੰ ਦੱਸੂਗਾ ਤਾਂ ਉਹ ਦੱਸਣ ਯੋਗ ਨਹੀਂ ਹੋਊਗੀ, ਜਿਹਨੂੰ ਦੇਖ ਕੇ ਉਹ ਕੱਲਾ ਆਨੰਦ ਮਾਣੂਗਾ।
ٹھیک اے جی۔ ਤੇ اوہ ہووے جیہنوں دوسرے نوں بندہ پڑھ کے سنا سکے۔
بالکل۔
ہاں جی، اپنے سماج بارے جو کجھ تہانوں چنگا برا دکھدا، اوہدے بارے ضرور لکھنا۔
اوہدے بارے لکھو۔ ہاں جی۔ جے تسیں ماڑا ویہندے جے، ماڑا وی لکھو، اوہدے بارے وی لکھو۔
ضرور لکھو۔
جے تسیں چنگا کہندے، چنگا وی لکھو تے سچ وی لکھو۔
ہاں جی، ہاں۔
ایہہ نہیں کہ تسیں لیکھک جے تے تسیں سچ توں دور ہو جاؤ۔
نہ جی نہ۔
جے تسیں سچ توں دور ہو گئے، تسیں لیکھک نہیں کہا سکدے۔
نہیں جی، سچائی ہوؤگی گل وچ تاں لوک تہاڈے تے کرن گے۔
بالکل۔ تے
اعتبار ہوئے گا، بالکل، نہیں تاں فیر دیکھو جی، دیکھ کے اگلا چھڈ دیندا چیز نوں۔ پر ایہہ آ کہ باقی ہریک دی اپنی سمجھ آ، کسے نوں کجھ پسند اے، کسے نوں کجھ پسند اے، تاں پسند آپو اپنی آ۔
پسند آپو اپنی۔
اپنا کم صرف لکھنا۔
ہاں۔ تے میڈم جی، چلو بہت ودھیا لگا تہاڈے نال اج مل کے، گلاں باتاں کر کے۔ تے دوستو، مترو، میرے ساتھیو، پاٹھکو تے فیس بک والے ساتھیو، اس ویڈیو نوں ودھ توں ودھ شیئر کر دیا جے۔ جے تہانوں چنگی لگے تاں آپدے کمنٹاں راہیں سجھاء وی مینوں دیندے رہیا جے۔ اگلی وار کسے ہور شخصیت دے نال تہانوں ملاواں گے۔ اونا چر ست سری اکال جی۔
ست شری اکال جی۔